ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਹੈ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈ ਹੈ ਉਸ ਇਲੈਕਸ਼ਨ ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਵਾਰ-ਵਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ਤਰਸੇਮ ਸਿੰਘ ਜੀ ਹੁਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇਹ ਕਮਰੇ ਧਾਰੀ ਵੀ ਨੇ ਮਗਰ ਅਮਰਿਤ ਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਤਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੀਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ਲ ਇੰਟੈਲੀਜੈਂਸ ਹੈ ਏਆਈ ਏਆਈ ਕਰੀ ਗਏ ਉਹਨਾਂ ਨੂੰ ਪੁੱਛ ਲਿਆ ਆਰਟੀਫੀਸ਼ਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੋ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲੋ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲੋ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਹੈ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਵਿਖਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਹੈ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕਵੈਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਕੀਤੀ ਆ ਵੇਖੋ ਆ ਪਿੱਛੇ ਆਈ ਕਿ ਆ ਆਹ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਆ ਨਾਲ ਕੌਣ ਬਿਠਾਇਆ ਕੀ ਨਾਮ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦਾ ਮੈਂ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਆ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਐ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜਿੱਥੇ ਕਹਿੰਦਾ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਝ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਹਾਂ ਦੱਸੋ ਹਾਂ ਤੂੰ ਜਿਵੇਂ ਕੈਮਰਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮਿਲਦੀ ਗੋਲ ਦੇ ਆਫਰ ਤੇ ਅਮਰਪਾਲ ਦੀਆਂ ਮੀਟਿੰਗਾਂ ਹੁੰਦੀਆਂ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਪਾਲ ਦਾ ਬੰਦਾ ਮੈਂ ਤਾਂ ਅਮਰ ਹੁਣ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੇ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋੜਾ ਬੰਦਾ ਹੈਪੀ ਪਛੀ ਆ ਵੀ ਥੋੜਾ ਬੰਦਾ ਜਿਵੇਂ ਲਾਰੈਂਸ ਪਿਸ਼ਨੋਈ ਤਾਂ ਪਤਾ ਹੀ ਹੈ ਥੋੜਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ ਤੁਸੀਂ ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਹੈ ਉਹ ਹੁਣ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਖਾਰਿਆ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਤ ਰਸ਼ੇਮ ਸਿੰਘ ਦੀਆਂ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸ਼ੇਮ ਸਿੰਘ ਦੀਆਂ ਗੱਲਾਂ ਸੁਣਾ ਦਈਏ ਅੱਜ ਆ ਸੁਣ ਲਓ ਜੀ ਇਹ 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 ਆਈ ਥਰੂ ਹੀ ਬਣਿਆ ਹਾਂ ਕੋਈ ਇਹ ਚ ਸੱਚਾਈ ਨਹੀਂ ਅਗਲੀ ਜਲਾਹ ਅੱਜ ਆ ਅਚੁਕਪ੍ਰੀਤ ਦੀ ਸੁਣ ਲਿਓ ਜੀ ਇਹ ਹੁਣ ਹੋਣੀ ਚੱਕਰ ਤੇ ਜੇ ਤੂੰ ਨਾ ਹੁਣ ਮੈਂ ਵੀ ਮਨ ਨੂੰ ਵੀ ਇਹ ਚੀਜ਼ ਦਾ ਬੜਾ ਦੁੱਖ ਰਗਾ ਜੇ ਮੇਰੇ ਕੋਲ ਨਾ ਤਾਂ ਮੈਂ ਤੈਨੂੰ ਜਿੰਨੇ ਤੇਰੇ ਬਣਦੇ ਉਦੋਂ ਮੇਰੀ ਚੋਜ ਹੋ ਜਾਂਦੀ ਹੀ ਪਰ ਇਹ ਨਾ ਮੈਂ ਮੇਰਾ ਬੇੜਾ ਗਰਪ ਕਰ ਦੁੱਤਾ ਮੇਰਾ ਸਾਰਾ ਮੈਂ ਮੈਂ ਨਾ ਆਣਾ ਹੁਣ ਸੁਣ ਲਿਓ ਮੈਂ ਜੇ ਅਮਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ ਇਹ ਆਪ ਕੀ ਕੁਝ ਬੋਲੀ ਜਾਂਦੇ ਇਹਨਾਂ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਮਗਰ ਇਹਨਾਂ ਦੀ ਭਾਵਨਾ ਸੁਣ ਲਿਓ ਬਾਪੂ ਨੂੰ ਪਤਾ ਕਿਹੇ ਜੇ ਨੇ ਦਸੀ ਲੱਖ ਤੇ 20000 ਰਾਮ ਕੋਲੋਂ ਤੱਕ ਇਹ ਦੂਜੇ ਬੰਦੇ ਕੋਲ ਆ ਕੇ ਲਾਇਆ ਹੈ ਟਰਾਂਪੋਰਟ ਉਹ ਵੀ ਉਹ ਵੀ ਦਬਾਤਾ ਇਹਨਾਂ ਨੇ ਇਹਨਾਂ ਨੇ ਕੁਰੀਆ ਬਹਿਣੇ ਨੀਦਾ ਤੇ ਮੈਂ ਤੇ 40 ਸਾਲ ਇੱਥੇ ਜ਼ਿੰਦਗੀ ਚ ਬਾਹਰ ਰਹਿ ਕੇ ਕੱਟਿਆ ਕਦੀ ਕਿ ਕੋਈ ਨਹੀਂ ਵਕਾਈ ਕਿੰਦਾ ਕ੍ਰਪੀਆਂ ਨਹੀਂ ਕਿ ਕੋਈ ਕਿ ਕਹਦੇ ਬੰਦਾ ਤੇ ਆਈ ਆ ਕਿ ਮੈਂ ਤੁਹਾਨੂੰ ਫੋਨ ਸ਼ਰਮੋ ਸ਼ਰਮੀ ਨਹੀਂ ਕਰਦਾ ਆਈਗਾ ਵੀ ਜਦੋਂ ਤੁਹਾਨੂੰ ਮਿਲਣਾ ਨਹੀਂ ਕਰਦਾ ਮੈਂ ਤੇ ਹੋ ਰਿਹਾ ਸੀ ਮੈਂ ਤੇ ਮਹੀਨਾ ਨੂੰ ਮੇਨੂੰ ਨਾ ਬਚਾ ਲੀਰ ਕਰ ਦਿੱਤਾ ਤੇ ਮੈਂ ਨਹੀਂ ਅੱਗੇ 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 ਉਹ ਨਹੀਂ ਅੱਗੇ ਹੈਗੀ ਇੱਕ ਯਾਰ ਤੂੰ ਕੱਟ ਦੇ ਨਾ ਹੁਣ ਸੁਣਾ ਦੇ ਥੋੜੀ ਅੱਗੇ ਉਹ ਨਹੀਂ ਇਹ ਸੁਣਾਉਣ ਵਾਲੀ ਆ ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆਪਦੇ ਨਿਆਣਿਆਂ ਬਾਰੇ ਬਲ ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ ਹੁਣ ਇਹਨਾਂ ਨੂੰ ਪੁੱਛਿਓ ਕੋਈ ਇਹ ਤੁਸੀਂ ਤਾਂ ਅਮਰਿਤਧਾਰੀ ਸਿੰਘ ਹੋ ਜੀ ਗੁਰੂ ਦੇ ਸੇਖੋ ਇਹ ਥੋੜੀ ਵੀ ਆਵਾਜ਼ ਇਹ ਆਈ ਵਾਲੀ ਆ ਕਿ ਥੋੜੀ ਆਪਦੀ ਆ ਹੁਣ ਇਹ ਦੱਸਦਣ ਮਗਰ ਹੁਣ ਉਤੋ ਹੀ ਵੀਡੀਓ ਹੀ ਵੇਖ ਲੈ ਕੋਈ ਤੁਹਾਨੂੰ ਚੈਨ ਨਹੀਂ ਆਉਣਾ ਵਖਾ ਭਾਈ ਜਿਹੜੀ ਵੀਡੀਓ ਵਕਾਉਣੀ ਆ। ਆ ਬੇਹੇ ਨਹੀਂ ਵਕਾ ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰ। ਆ ਧਿਆਨ ਨਾਲ ਵੇਖਿਓ ਫਿਰ ਬਾਅਦ ਚ ਨਾ ਕਹੋ ਕੌਣ ਆ ਕੌਣ ਆ ਕੌਣ। ਬੰਦਾ ਪਛਾਨ ਰਿਓ ਅਗਲਾ ਕਿਹੜਾ ਕਰ ਕੀ ਰੇ ਸਮਝ ਆ ਰਹੀ ਨਹੀਂ ਆ ਰਹੀ ਜੀ ਜੀਤੇ ਨਹੀਂ ਆ ਰਹੀ ਹੱਥ ਖੜਾ ਕਰਿਓ ਕੋ ਸਭ ਤੇ ਆ ਰਹੀ ਉਹ ਬੰਦਾ ਪਛਾਨ ਰਿਓ ਹਾਂ ਜੀ ਨੇ ਪਛਾਨਤਾ ਰਿਆ ਮੈਨੂੰ ਨਾ ਨਾਂ ਜਾਣ ਬਣਦੇ ਇਹ ਹੈਗਾ ਜੀ ਹਰਪ੍ਰੀਤ ਅੰਮ੍ਰਿਤਪਾਲ ਦਾ ਵੱਡਾ ਭਰਾ ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਏ ਖਾਂਦਾ ਪੀਂਦਾ ਹੁਣ ਤੁਸੀਂ ਇਹ ਵੇਖੋ ਮੈਂ ਤੁਹਾਨੂੰ ਦਖਾਣਾ ਚਾਹੁੰਦਾ ਦੋ ਤਿੰਨ ਚੀਜ਼ਾਂ ਕੀ ਇਹ ਝੂਠ ਕਿਨੇ ਹੱਥ ਦੀ ਸਫਾਈ ਨਾਲ ਬੋਲਦੇ ਆ ਇਹ ਵੇਖ ਲਿਓ ਪਹਿਲਾਂ ਤਾਂ ਵੇਖੋ ਮੈਨੂੰ ਲੱਗਦਾ ਤਰੀਕਾ ਵੇਖੋ ਸਾਰਾ ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ ਦੇਖੋ ਹੋ ਗਈ ਵੀਡੀਓ ਕੋਈ ਇਨਾ ਅਖੀਰ ਚ ਫੋਟੋ ਦੇਖੋ ਦੀ ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆਜੂ ਵੀਡੀਓ ਮੈਂ ਭੇਜ ਦੂੰ ਕਿਸੇ ਨੂੰ ਕੱਲ ਕਹਿ ਦੇਣਗੇ ਤਾਂ ਫੇਸ ਹੀ ਹੋਰ ਹੈ AI ਚ ਫੇਸ ਵੀ ਕਿਵੇਂ ਫਿੱਟੂ ਉਹ ਨਹੀਂ ਸਮਝ ਆਏਗਾ ਮਗਰ ਕੁਝ ਕਰ ਸਕਦੇ ਜਦੋਂ ਮਰੇ ਮੁਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ ਉਹ ਲਾਰਿਆ ਜੀ ਧੀ ਲਾਰਿਆ ਮੈਂ ਨਾ ਇਹ ਗੱਲ ਹੋ ਹੋ ਗਈ ਜੀ ਵੇਖ ਲਈ ਹੋ ਗਈ ਤਸੱਲੀ ਕੇ ਲੈ ਵੇਖਣੀ ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਲ ਲੈ ਆਉਣ ਲਈ ਮਜਬੂਰ ਹੋਇਆ ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰੱਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਵੈਸੇ ਤਾਂ ਹੁਣ ਕੋਰਟਾਂ ਚ ਤਸੱਲੀ ਹੋ ਗਈ ਹੈ ਮਗਰ ਮੈਂ ਮੰਨੂ ਤਾਂ ਤਾਂ ਇਲਾਜ ਕੋਈ ਨਹੀਂ ਫਿਰ ਮੈਂ ਮਨ ਚ ਸੋਚਿਆ ਯਾਰ ਗੁਰੂ ਦਾ ਸਿੱਖ ਹੈ ਅਮਰਤ ਹਰੀ ਸਿੰਘ ਹੈ ਕੰਮ ਵੇਖੋ ਇਹਨਾਂ ਦੇ ਕੀ ਜਿਹਾ ਹੈ ਆਪਦੇ ਘਰ ਚ ਮਤਲਬ ਸ਼ਰਿਆ ਮੈਂ ਅੱਜ ਕਹਿ ਰਿਹਾ ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ ਨਾ ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਲਜੀਤ ਕਲ ਸੀ ਜਾਂ ਦੂਜੇ ਦੀ ਹੈ ਕੀ ਨਾ ਪ੍ਰਧਾਨ ਮੰਤਰੀ ਬਾਜੇ ਕਹੇ ਦੀ ਕਿ ਉਹ ਟ੍ਰੈਮਾਡੋਲ ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜੰਨੇ ਇਹ ਤਾਂ ਥੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਥੋਡੇ ਸਾਥੀ ਸਨ ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾ ਰਿਹਾ ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ ਉਤੋਂ ਪਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣਾ ਤੁਹਾਡੀ ਹਰਕਤਾਂ ਵੇਖੋ ਝੂਠ ਕਿਸ ਕਿਸਮ ਦਾ ਬੋਲਦੇ ਹੋਣ ਧਿਆਨ ਨਾਲ ਸੁਣਿਓ ਮੈਂ ਉਹ ਵੀਡੀਓ ਵਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ ਉਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ ਉਹ ਸੁਣੋ ਇਹ ਨਿਊਜ਼ ਜਨਰਲ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਸ ਨੇ ਗ੍ਰਿਫਤਾਰ ਕੀਤਾ ਉਹ ਕੱਲ ਇਥੋਂ ਤਕਰੀਬਨ 1 1:00 ਵਜੇ ਦੇ ਲਾਗੇ ਜਾਂ 12:00 12:00 ਤੋਂ 1:00 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ ਤੇ ਉਹ ਜਲੰਧਰ ਜਾਂ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਇਹ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਘਰ ਜਿੱਤੇ ਬਾਗਾਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸੀਗਾ ਉਹਦੇ ਵਿੱਚ ਵੀ ਉਹਨਾਂ ਭਾਗ ਲੈਣਾ ਸੀ ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹਣ ਕੱਲ ਵਾਸਤੇ ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੇ ਕਰਤਾਰ ਕੁਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ ਮੇਰੇ ਖਿਆਲ ਅਕਿ ਪੰਜਾਬ ਰੋਧੀ ਸ਼ਕਤੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਬਾਹਰ ਨਾ ਆ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਨਾਲ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਹੈ ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਆ ਪਹਿਲਾਂ ਵੀ ਦਰਜ ਕਰਦੀ ਆ ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਪੇਸ਼ਕਾਸ਼ਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਰੀ ਹੋਣੀ ਹੈ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੋਈ ਮੈਂ ਕਿਉਂ ਬੁਖਾ ਰਿਹਾ ਜੀ ਤੁਹਾਨੂੰ ਇਹ ਨੂੰ ਤੇ ਅਮਰਿਤਪਾਲ ਦੀ ਮਾਤਾ ਨੂੰ ਪਤਾ ਹੈ ਇਸ ਮਸਲੇ ਦਾ ਉੱਥੇ ਆਲੇ-ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿੱਥੇ ਅੰਡਰ ਕਵਰ ਬਣ ਕੇ ਜਾਇਓ ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅਮਰਿਤਪਾਲ ਦਾ ਇਹ ਭਰਾ ਹੈ। ਮਤਲਬ ਇਹ ਨਸ਼ਾ ਛਡਾਉਣਾ ਨਹੀਂ ਇਹ ਤਾਂ ਇੱਕ ਢੋਂਗ ਤੋਂ ਰਚਿਆ ਜਾਂਦਾ ਐਂਟੀ ਪੰਥਿਕ ਫੋਰਸਿਜ਼। ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥਲ ਨੂੰ ਲੈ ਜੋ। ਚਿੱਟਾ ਥੋੜਾ ਮੁੰਡਾ ਪੀਵੇ। ਸ਼ਰੇ ਆਮ ਡਰੱਗ ਦੇ ਔਰ ਇਹ ਅੱਜ ਨਹੀਂ ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਆ। ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ ਮੁੰਡਾ ਥੋੜਾ ਗੱਲ ਕਰੇ। ਕਿ ਜਿਹੜੀ ਅ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ ਉਹਦੇ 'ਚ ਮੇਰਾ ਹਿੱਸਾ ਹੈ ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਆ ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਪਿੰਡਰਾਲਾ ਦੀ ਫੋਟੋ ਦੀ ਵੀ ਧੋਹੀਨ ਕਰਦੇ ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ ਹਰਕਤਾ ਦਾ ਫੂਲੇ ਵਾਲਿਆਂ ਨੇ ਇਹਨਾਂ ਦੀ ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ ਬਿਲਕੁਲ ਗਲਤ ਕੰਮ ਪੁੱਠੇ ਸਿੱਧੇ ਕੰਮ ਤੇ ਤੁਸੀਂ ਇਹ ਸੰਤਾ ਨੂੰ ਉਹਨਾਂ ਨੂੰ ਜਾਣਬੁੱਝ ਕੇ ਅਸੀਂ ਕਬਰ ਦੇ ਦੇਾਂਗੇ ਸਾਰੀ ਗੱਲ ਦਾ ਉਹ ਕੰਮ ਹੈ ਔਰ ਇੱਥੇ ਕਿਵੇਂ ਤੁਸੀਂ ਅਮਰਿਤਧਾਰੀ ਸਿੰਘ ਹੋ ਕੇ ਇੰਨਾ ਝੂਠ ਬੋਲ ਰਹੇ ਕੀ ਇਹ ਜਾਇਜ ਹੈ ਤੁਸੀਂ ਸੁਖਪ੍ਰੀਤ ਨੂੰ ਜਿਨ੍ਹਾਂ ਨੇ ਤੁਹਾਡੇ ਮੁੰਡੇ ਨਾਲ ਹਗੁਰਪ੍ਰੀਤ ਤੇ ਸੁਖਪ੍ਰੀਤ ਨੇ ਕੀ ਗਲਤੀ ਉਹਨਾਂ ਦੀ ਤੁਹਾਨੂੰ ਐਕਸਪੋਜ਼ ਕੀਤਾ ਕਿਉਂਕਿ ਤੁਸੀਂ ਗਲਤ ਰਾਏ ਚੱਲ ਪਏ ਸੀ ਉਹਨਾਂ ਨੂੰ ਝੂਠ ਦੱਸਣਾ ਸ਼ੁਰੂ ਕਰਤਾ ਜਿਹੜਾ ਤੁਹਾਨੂੰ ਐਕਸਪੋਜ਼ ਕਰਦਾ ਉਹ ਐਂਟੀਪੰਦ ਹੋ ਜਾਂਦਾ ਥੇ ਉਹ ਇਹ ਆ ਹੀ ਹੋ ਜਾਂਦੀ ਆ ਜਾਂ ਝੂਠ ਹੋ ਜਾਂਦਾ ਮੈਂ ਤਾਂ ਤੁਹਾਨੂੰ ਇਹ ਚੀਜ਼ਾਂ ਵਿਖਾ ਰਿਹਾ ਕਿ ਕਿਥੇ ਇੱਕ ਗੱਲ ਤੇ ਜਦੋਂ ਉਹਨੇ ਕਿਸੇ ਨੇ ਸਵਾਲ ਕੀਤਾ ਉਹ ਦੂਜੀ ਵੀਡੀਓ ਵਿਖਾਈ ਉਹ ਜਿਹੜੀ ਉਹ ਦਿਖਾਈ ਕਿਹੜੇ ਕਿਹੜੀ ਆਪਾਂ ਗੱਡੀ ਆਕ ਲਈ ਆ ਇੱਕ ਹੋਰ ਉਹ ਦਿਖਾਤੀ ਉਹ ਸਾਰੀ ਜੀਚੇ ਕਿਸੇ ਨੇ ਇਹਨਾਂ ਨੂੰ ਪੁੱਛਿਆ ਕੀ ਜੀ ਹੁਣ ਤੁਸੀਂ ਦੱਸੋ ਕਿ ਤੁਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹੋ ਤੇ ਮਾਤਾ ਜੀ ਕਹਿੰਦੇ ਨਾ ਉਹ ਤਾਂ ਸੂਬੇ ਦਾ ਮੁੱਦਾ ਹੀ ਨਹੀਂ ਕੋਈ ਮਤਲਬ ਹਰ ਗੱਲ 'ਤੇ ਤੁਸੀਂ ਯੂ ਟਰਨ ਹਰ ਗੱਲ 'ਤੇ ਤੁਹਾਡਾ ਝੂਠ ਹੈ ਤੇ ਲੈਨੇ ਆਪੋ ਜੁਮੇ ਆ ਤੁਸੀਂ ਦੂਜੇ ਨੂੰ ਠੜਾਉਣੇ ਹੁਣ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਗੁਰਪ੍ਰੀਤ ਹਰੀਨਾਉ ਦੇ ਮਰਡਰ ਵਾਸਤੇ ਦੋ ਬੰਦਿਆਂ ਦਾ ਵਰਤੋਂ ਕੀਤੀ ਆ ਅਨਮੋਲ ਪ੍ਰੀਤ ਸਿੰਘ ਤੇ ਨਵਜੋਤ ਨੀਟਾ ਇਹ ਦੋ ਸ਼ੂਟਰ ਨੇ ਇਹ ਦੋਵੇਂ ਸ਼ੂਟਰ ਜਿਹੜੇ ਇਹਨਾਂ ਦੇ ਸਾਥੀ ਆ ਆ ਡਰੱਗ ਐਡਿਕਟ ਆ ਇਹ ਇਸਟੈਬਲਿਸ਼ਡ ਹੈ ਉਹ ਡਰੱਗ ਐਡਿਕਟ ਨੇ ਤੁਹਾਡੇ ਸੰਪਰਕ ਚ ਭਾਈ ਕਿਵੇਂ ਆਏ ਤੁਸੀਂ ਉਹਨਾਂ ਨੂੰ ਵਰਤਿਆ ਥਰੂ ਆਰਚ ਡੱਲਾ ਇਹਨੂੰ ਮਾਰਨ ਵਾਸਤੇ ਗੁਰਪ੍ਰੀਤ ਹਰਿਨਾਉ ਨੇ ਉਹਨਾਂ ਨੇ ਜਾ ਕੇ ਆ ਦੂਜੀ ਕਿਲਿੰਗ ਉਹ ਦੇਖਾ ਜਸਵੰਤ ਵਾਲੀ ਕਿਲਿੰਗ ਇਹਨਾਂ ਨੇ ਜਾ ਕੇ ਦੂਜੀ ਕਿਲਿੰਗ ਕੀਤੀ ਤੁਹਾਡੇ ਸਾਥੀ ਹੈ ਕਿਹਜੇ ਲੋਕ ਆ ਅੱਜ ਅਸਵੰਤ ਗਿੱਲ ਦੀ ਵੀਡੀਓ ਹੈ ਜਿਹੜੀ ਮੱਧ ਪ੍ਰਦੇਸ਼ ਸ਼ੂਟਆਊਟ ਕੀਤਾ ਹੈ ਡੀਜੀਪੀ ਸਾਹਿਬ ਨੇ 13 ਨਵੰਬਰ 2024 ਨੂੰ ਖੁਲਾਸਾ ਕੀਤਾ ਡੱਲਾ ਜੰਚਮੈਨ ਨਵਜੋਤ ਐਨ ਅਮਲ ਅਨਮੋਲ ਪ੍ਰੀਤ ਰੈਜ਼ੀਡੈਂਟਸ ਆਫ ਬਰਨਾਲਾ ਵਾ ਕੋਰਟ ਨੇ ਮਹੌਲੀ ਸੰਡੇ ਐਂਡ ਟੂ ਪਿਸਟਲਸ ਵਾ ਸੀਜ਼ ਫਰਮ ਥੈਮ ਦੇ ਵਰ ਅਰੈਸਟਡ ਫਾਰ ਦ ਕਿਲਿੰਗ ਆਫ ਸਿਕ ਐਕਟਿਵਿਸਟ ਗੁਰਪ੍ਰੀਤ ਹਰੀਨਾਉ ਇਨ ਫਰੀਦਕੋਟ ਲਾਸਟ ਐਂਡ ਇਟ ਵਾਸ ਡਿਊਰਿੰਗ देयर ਇੰਟਰੋਗੇਸ਼ਨ ਦੈਟ ਕਾਪਸ ਰਿਅਲਾਈਜ਼ ਦੈਟ ਦੇ ਹੈਡ ਕੈਰੀਡ ਆਊਟ ਦ ਗਵਾਲੀਅਰ ਮਰਡਰ ਐਜ਼ ਵੈਲ investigators reveal that the accused also killed Jaswant Singh Gill on November 7 2024 in Gwalior under directions from Arch Dalla the Punjab DGP said Gill shooting was captured on CCTV jehdi main tonu vakhat di hai hun main et sath tarseem so nu puchna chahuna ਕਿ ਆ ਜਿਹੜੇ ਚਿੱਟੇ ਖਾਣ ਤੇ ਪੀਣ ਦੇ ਆਧਿ ਤਾ ਘਰ ਚੇ ਪਿਠਾਏ ਖਾਉਣ ਦੇ ਵੀ ਹੋਣੇ ਇਹ ਉਤੋਂ ਹੀ ਡਰਾਮਾ ਸਾਰਾ ਘਰ ਦੇ ਅੰਦਰ ਤਾਂ ਕੀ ਚੱਲ ਰਿਹਾ ਤੁਹਾਡਾ ਮੁੰਡਾ ਕੀ ਕਰ ਰਿਹਾ ਤੁਹਾਨੂੰ ਚੰਗੀ ਭਲੀ ਪਾਤੀ ਪਤਾ ਫੇਰ ਤੁਸੀਂ ਝੂਠ ਬੋਲਣਾ ਉਸ ਗੱਲ ਤੇ ਔਰ ਸਰਕਾਰ ਨੇ ਅੱਜ ਤੱਕ ਕੀ ਕੀਤਾ ਤੁਸੀਂ ਮੈਂ ਵੇਖੋ ਪਿਛਲੀ ਵਾਰੀ ਮੈਂ ਪ੍ਰੈਸ ਕਾਨਫਰੰਸ ਕੀਤੀ ਤੁਹਾਨੂੰ ਸਪਸ਼ਟ ਕਿਹਾ ਕਿ ਮੈਂ ਐਨਐਸਏ ਮੈਨਾਂ ਦਾ ਤੁਸੀਂ ਸਵਾਲ ਪੁੱਛਿਆ ਸੀ ਜੀ ਐਨਐਸਏ ਆਲਾ ਮੈਨੂੰ ਕਿਹਨੇ ਪੁੱਛਿਆ ਸਾਰ ਸਾਹਿਬ ਉੱਥੇ ਬੈਠੇ ਸਨ ਇੱਕ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਐਨਐਸਏ ਦੇ ਅੱਖ ਚੋਂ ਯਾਪਾ ਦੇ ਮੈਂ ਕਿਹਾ ਬਿਲਕੁਲ ਮੈਂ ਉਹਦੇ ਉਲਟਾ ਨਹੀਂ ਲੱਗਣੇ ਚਾਹੀਦੇ ਸਰਕਾਰ ਤਾਂ ਮਦਦ ਕਰ ਰਹੀ ਆ ਭਗਵੰਤ ਜੀ ਮਦਦ ਤੇ ਹੋਇਆ ਕਿਉਂਕਿ ਕੇਸ ਤਾਂ ਕੋਈ ਚੱਲ ਹੀ ਨਹੀਂ ਰਿਹਾ ਸੁਖਪ੍ਰੀਤ ਹਰੀ ਨੋ ਕੇਸ ਦਾ ਅਖੀਰ ਚ ਜ਼ੀਰੋ ਰਿਜ਼ਲਟ ਹੋ ਕੋ ਕੀ ਵਕੀਲ ਵੀ ਥ੍ਰੈਟਨ ਰੇ ਵਕੀਲਾਂ ਨੂੰ ਆ ਗਿਆ ਕਿ ਤੁਹਾਨੂੰ ਮਾਰਾਂਗੇ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਨੇ ਸਿਮਰਨਜੀਤ ਸਿੰਘ ਉਹਨੇ ਡੀਜੀਪੀ ਸਾਹਿਬ ਨੂੰ ਚਿੱਠੀ ਦੇ ਚੁੱਕੇ ਆ ਕਿ ਮੈਨੂੰ ਇੰਨੀ ਥ੍ਰੈਟ ਹੈ ਸ਼ੁ크ਪ੍ਰੀਤ ਹੁਣ ਰਿਕਾਰਡ ਆ ਕੇ ਕਹਿ ਗਿਆ ਜਿਹੜੇ ਬਾਹਰ ਜਿਹੜੇ ਲੋਕ ਸੀ ਜਿਹੜੇ ਇਹਦੇ ਪਹਿਲਾ ਸੰਪਰਕ ਸਨ ਮਤਲਬ ਨੈਸ਼ਨਲੀ ਇੰਟਰਨੈਸ਼ਨਲੀ ਸਾਰੀ ਜਗ੍ਹਾ ਇਹ ਖੂਨੀ ਖੇਡ ਖੇਡਿਆ ਜਾ ਰਿਹਾ ਹੈ ਨੂ ਔਰ ਬਿਹਾਈਂਡ ਦਿਸ ਗੈਂਗਸਟਰਸ ਔਰ ਡਰਗ ਐਡਿਕਟਸ ਹਾਲ ਤਾਂ ਵੇਖ ਲੋ ਕੀ ਚੱਲ ਰਿਹਾ ਸੋ ਇਹ ਸਾਰਾ ਕੁਝ ਥੋੜੇ ਅੱਗੇ ਲਿਆਉਣਾ ਤੇ ਨਾਲ ਆ ਕੋ ਕੋ ਵੀਡੀਓ ਵੀ ਵਿਖਾ ਦੇ ਜਿਹਦਾ ਭਗਵੰਤ ਮਾਨ ਸਟੇਜ ਤੇ ਬਿਠਾਉਂਦਾ ਇਹ ਬੰਦਾ ਉਹ ਹੈ ਅਕੀਨੋ ਯਾਰ ਇੱਕ ਤਾਂ ਮੈਂ ਤੁਹਾਨੂੰ ਪੰਗੂ ਇਹ ਪੰਗੂ ਘਟ ਹੈ ਪੰਗੂ ਵੱਧਾ ਪੰਗੇ ਵੱਧ ਲੈਂਦਾ ਅੱਜ ਦੀ ਕੁਸਲੇ ਖਾਈ ਉਹ ਕਾ ਆਬ ਹੈ ਆਬ ਆ ਦੇਖ ਲਿਓ ਸਰੈਂਡਰ ਕੌਣ ਕਰਾ ਰਿਆ ਸੀ ਉਸ ਦਿਨ ਆ ਲੋ ਆਓ ਦੇਖੋ ਸਲਾਹ ਵੇਖੋ ਕਿੱਡੀ ਦੇਣ ਦਿਆ ਉਹਨੂੰ ਮੈਨੂੰ ਇੱਕ ਗੱਲ ਦੱਸ ਦਿਓ ਇੱਕ ਪਾਸੇ ਤੁਸੀਂ ਜੇਸ ਬੰਦੇ ਤੇ ਭਗਵੰਤ ਮਾਨ ਸਰਕਾਰ ਤੀਜੀ ਵਾਰੀ ਟਾਡਾ ਲਾ ਰਹੀ ਆ ਅ ਜਤਿੰਦਰ ਭੰਗੂ ਆ ਥੋੜੀ ਸਟੇਜ ਤੇ ਬੈਠਿਆ ਵਿਖਾਈ ਉਹ ਫੋਟੋ ਆ ਥੋੜੀ ਸਟੇਜ ਤੇ ਬੈਠਾ ਕੀ ਕਰ ਰਿਹਾ ਅੱਜ ਮੇਰਾ ਕੰਮ ਇਹ ਵੀ ਸੀ ਜਿਹੜਾ ਫਿਕਸਡ ਮੈਚ ਚੱਲ ਰਿਹਾ ਨਾ ਇੱਥੇ ਲੋਕਾਂ ਨੂੰ ਮੂਰਖ ਬਣਾਉਣ ਦਾ ਔਰ ਸ਼ਰੋਮਨੀ ਅਕਾਲੀ ਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘਾਲ ਹੋਂ ਦਾ ਜਾਂ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ ਹੈ ਪਲੈਨਿੰਗ ਹੈ ਉਹ ਕਿਵੇਂ ਸੀਐਮ ਆ ਉਸ ਤੋਂ ਚੱਲਦੀ ਆ ਜਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਚੱਲਦੀ ਆ ਮੈਂ ਉਹ ਦਿਖਾ ਰਿਹਾ ਤੁਹਾਨੂੰ ਇਹ ਕਿੱਥੇ ਉਹ ਗ੍ਰੀਨ ਕਾਰਡ ਨਹੀਂ ਹੁੰਦਾ ਅਮਰੀਕਾ ਦਾ ਕਿੱਥੇ ਗ੍ਰੀਨ ਕਾਰਡ ਤਾਂ ਨਹੀਂ ਕਿ ਬਾਕੀ ਕੇਸਾਂ ਤੋਂ ਬਚਾ ਹੋ ਜੂਗਾ ਉੱਥੇ ਤੈਨੂੰ ਬਿਠਾਈ ਰੱਖਾਂਗਾ ਪਰ ਉੱਥੋਂ ਫੋਨ ਖੜਕਦੇ ਆ ਹੁਣ ਮੇਰੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਵੀ بڑے ਫੋਨ ਖੜਕਣ ਲੱਗ ਪਏ ਦਿਬੜੂ ਘਰ ਤੋਂ ਕਿ ਕੀ ਕਰਨ ਲੱਗਿਆ ਅੱਜ ਮਜੀਠੀਆਂ ਮੈਂ ਤਾਂ ਤੁਹਾਨੂੰ ਤਰਛੇਮਛੋਂ ਨੂੰ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ ਨਾ ਛੇੜੋ ਮਜੀਠੀਏ ਨੂੰ ਆਪਦਾ ਕੰਮ ਕਰੋ ਜੇ ਮੈਨੂੰ ਇਸ ਤਰ੍ਹਾਂ ਕੀਤਾ ਤੇ ਹਲੇ ਤਾਂ ਮੈਂ ਹਲੇ ਵੀ ਤੁਹਾਨੂੰ ਕਹਿ ਰਿਹਾ ਕਿ ਹੁਣ ਵੀ ਚੁੱਪ ਕਰ ਜਾ ਅੱਜ ਸ਼ਾਮ ਨੂੰ ਜੇ ਬੋਲੇ ਤਾਂ ਮੈਨੂੰ ਮਜਬੂਰ ਨਾ ਕਰ ਦਿਓ ਮੈਂ ਕੁਝ ਹੋਰ ਲਿਆ ਕੇ ਫੇਰ ਦਿਖਾ ਦੂੰ ਮੈਂ ਨਹੀਂ ਤੁਹਾਡੇ ਮੂੰਹ ਲੱਗਣਾ ਚਾਹੁੰਦਾ ਤੁਹਾਡਾ ਖੇਡ ਮੈਂ ਵੇਖ ਰਿਹਾ ਔਰ ਜਿਹੜੇ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਭਗਵੰਤਮਾਨ ਦੇ ਆਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਲਾਰੈਂਸ ਬਿਸ਼ਰੋਈ ਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਤੇ ਕਿਹੜੀ ਜੇਲ੍ਹ 'ਚ ਸੀ ਦਿੱਲੀ ਦੀ ਜੇਲ੍ਹ 'ਚ ਦਿੱਲੀ ਦੇ ਜੇਲ੍ਹ ਦੇ ਪ੍ਰਬੰਧ ਉਦੋਂ ਕਿਹਦੇ ਕੋਲ ਸੀ ਆਮ ਆਦਮੀ ਪਾਰਟੀ ਕੋਲ ਸੋ ਇਹ ਕਿਹੜਾ ਖੇਡ ਚੱਲ ਰਿਹਾ ਹੈ ਇਹ ਗੈਂਗਸਟਰਸ ਇਹ ਤੁਹਾਡੇ ਸਾਹਮਣੇ ਬੇਨਕਾਬ ਕਰਨਾ ਬੜਾ ਜ਼ਰੂਰੀ ਸੀ ਅੱਛਾ ਇਹ ਵੀਡੀਓ ਰੋਡੇ ਪਿੰਡ ਦੀ ਹੈਗੀ ਆ ਜਿਹੜਾ ਭੰਗੂ ਨਾਲ ਖੜਾ ਜਦੋਂ ਸਰੈਂਡਰ ਦੀ ਹੈ ਆ ਜਦੋਂ ਸਾਰਾ ਫਿਕਸਡ ਮੈਚ ਹੋਇਆ ਅਫਸਰਾ ਨਾਲ ਐਸਐਸਪੀ ਸਾਹਿਬ ਮਜੀਠਾ ਲੈਣ ਗਏ ਉੱਥੇ ਹੁਣ ਦੇਖੋ ਰੋਡੇ 'ਚ ਸਰੈਂਡਰ ਜਿਹੜਾ 2 ਮਹੀਨੇ ਕਿੱਥੇ ਰਿਹਾ ਏ ਔਰ ਔਰ ਦਿਖਾਈਓ ਜਿਹੜਾ ਘੜੂਕੇ ਜੇਚੇ ਭਜਦਾ ਉਹ ਟੈਂਪੂ 'ਚ ਹਾਂ ਉਹ ਤੇ ਦਿਖਾਉਣਾ ਉਹ ਦਿਖਾਈ ਉਹ ਟੈਂਪੂ 'ਚ ਭਜਦਿਆਂ ਨੇ ਵੱਡਾ ਕਹਿੰਦਾ ਮੈਂ ਸੰਤ ਜਰਨਲ 'ਚੋਂ ਦੀ ਜੇ ਉਹਨਾਂ ਦੀ ਫੋਟੋ ਲਾਉਣਾ ਫਿਰ ਉਹਨਾਂ ਮੰਗੂ ਹਿੰਮਤ ਵੀ ਵਿਖਾਉਂਦਾ ਉਹਨਾਂ ਤਾਂ ਟੈਂਕਾਂ ਤੋਪਾਂ ਗੋਲਿਆਂ ਕਿਆ ਨਹੀਂ ਸਰਕਾਰਾਂ ਅੱਗੇ ਨਹੀਂ ਸੀਸ ਝੁਕਿਆ ਤੇ ਤੂੰ ਉੱਥੇ ਕਦੇ ਯੂ ਟੈਂਪੂ 'ਚੇ ਭੱਜ ਰਿਹਾ